Educate Punjab ਪ੍ਰੋਜੈਕਟ ਵੱਲੋਂ ਜਿਹੜਾ ਆਪਣਾ ਪਿੰਡ ਰੁਕਣੇ ਵਾਲਾ, ਉਹਨਾਂ ਨੇ ਗੋਦ ਲਿਆ ਹੋਇਆ ਹੜ੍ਹ ਪ੍ਰਭਾਵਿਤ ਇਲਾਕਾ ਆਪਣਾ, ਤੇ ਅੱਜ ਉਹਦੇ ਤਹਿਤ ਇੱਥੇ ਅੱਜ ਪਸ਼ੂਆਂ ਦਾ ਜਿਹੜਾ ਸੁੱਕਾ ਚਾਰਾ, ਚਾਰ ਗੱਠਾਂ ਨਾ, ਉਹ ਵੰਡ ਕੇ ਗਏ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਪਿੱਛੋਂ ਲੈ ਕੇ ਆਏ ਨੇ ਔਰ ਅੱਗੇ ਆ ਕੇ ਸੰਸਥਾ ਦੇ ਨਾਲ ਆ ਕੇ ਸਾਨੂੰ ਵੰਡ ਕੇ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਆਪਾਂ 7 ਪਿੰਡਾਂ ਦੇ ਵਿੱਚ ਸੇਵਾ ਲੈ ਕੇ ਆਏ ਆ। 8 ਟਰਾਲੀਆਂ ਆਈਆਂ ਆਪਣੇ ਚਾਰ ਦੀਆਂ, ਕਿਉਂਕਿ ਸੱਜੋ ਕਿ 7 ਪਿੰਡਾਂ ਦੇ ਲਈ। ਹਾਲਾਤ ਤਾਂ ਵੀਰੇ ਬਹੁਤ ਬੱਤਰ ਹੋਏ ਪਏ ਹੈਗੇ। ਮੰਨ ਲਓ ਵੀ ਲੋਕ 5-5 ਸਾਲ, 4-4 ਸਾਲ ਪਿੱਛੇ ਪੈ ਗਏ। ਆਪਣਾ ਇਹ Punjab ਐਜੂਕੇਟਡ ਜਿਹੜੀ ਟਰਸਟ ਬਣਿਆ ਹੋਇਆ, ਇਹਨਾਂ ਦੇ ਥਰੂ ਕਰ ਰਹੇ ਹਾਂ ਵੀਰੇ।
ਸਾਡੇ ਹੁਣ ਇਹ ਏਰੀਏ ਦੇ ਵਿੱਚ ਜਿਸ ਤਰ੍ਹਾਂ ਕਿ Educate Punjab ਨੇ ਜ਼ਿੰਮੇਵਾਰੀ ਲਈ ਆ ਤੇ ਸਾਡੇ ਹਰ ਤਰ੍ਹਾਂ ਦੀ ਜੋ ਵੀ ਜ਼ਰੂਰਤ ਦੀਆਂ ਚੀਜ਼ਾਂ ਉਹ Educate Punjab ਵੱਲੋਂ ਪਹੁੰਚਾਈਆਂ ਜਾ ਰਹੀਆਂ। ਅੱਜ ਬਠਿੰਡੇ ਤੋਂ ਵੀਰ ਰਾਮਪੁਰਾ ਫੂਲ ਤੋਂ ਚਾਰ ਡੰਗਰਾਂ ਨੂੰ ਪਾਉਣ ਵਾਲਾ ਅਚਾਰ ਉਹ ਲੈ ਕੇ ਆਏ ਸੀ ਤੇ Educate Punjab ਦੇ ਥਰੂ ਅੱਜ ਸਾਡੇ ਪਿੰਡ ਵਿੱਚ ਵੰਡ ਰਹੇ ਆ।
ਅਸੀਂ ਜਿਹੜਾ Educate Punjab ਪ੍ਰੋਜੈਕਟ ਜੋ ਪਿਛਲੇ ਅਸੀਂ ferozpur ਦੇ 8 ਪਿੰਡ ਅਡਾਪਟ ਕੀਤੇ ਨੇ। ਅੱਜ ਅਸੀਂ ਸਾਡੇ ਕੋਲ ਪਿੰਡ ਫੂਲ ਜ਼ਿਲ੍ਹਾ ਬਠਿੰਡਾ ਦੀ ਜਿਹੜੀ ਟੀਮ ਪਹੁੰਚੀ ਸੀ ਪਸ਼ੂਆਂ ਲਈ ਹਰਾ ਅਚਾਰਾ ਲੈ ਕੇ, ਉਹ ਅਸੀਂ ਇਹਨਾਂ 8 ਪਿੰਡ ਕੁਤਬਦੀਨ, ਕਾਲੇ ਕੇ ਠਾੜ, ਰੁਕਣੇ ਵਾਲਾ, ਬੱਗੂ ਵਾਲਾ, ਬੱਗੇ ਵਾਲਾ, ਨਿਹਾਲਾ ਲਵੇਰਾ, ਟੱਲੀ ਗੁਲਾਮ ਆਦਿ ਵਿੱਚ ਜਿਹੜਾ ਅਸੀਂ ਪਹੁੰਚਦਾ ਕੀਤਾ।
ਜਾਰੀ ਰਹੇਗਾ। ਸਲਾਮ ਹੈ ਇਹਨਾਂ ਯੋਧਿਆਂ ਨੂੰ ਜੋ ਬਿਨਾਂ ਕਿਸੇ ਸਵਾਰਥ ਦੇ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਰੁੱਝੇ ਹੋਏ ਨੇ।